ਕੁਝ ਸਮੇਂ ਬਾਅਦ ਲਾਈਟ ਜਿਹੀ ਨਜ਼ਰ ਆਈ, ਜਿੱਦਾਂ ਕੋਈ ਮਤਲਬ ਰੁਕਿਆ ਹੁੰਦਾ।
ਹੂੰ ਹੂੰ।
ਜਦ ਮੈਂ ਸ਼ਟਰ ਚੁੱਕਿਆ ਤਾਂ ਗੱਡੀ ਸੈਂਟਰੋ ਦੇ ਡੈਸ਼ਬੋਰਡ ਦੇ ਉੱਪਰ ਅ, ਅੱਗ ਦੀਆਂ ਲਾਈਟਾਂ ਨਿਕਲ ਲਾਈਟਾਂ ਨਿਕਲ ਜਦ ਮੈਂ ਬਾਹਰ ਨਿਕਲ ਕੇ ਰੌਲਾ ਪਾਇਆ, ਮੈਨੂੰ ਕੁਛ ਨਹੀਂ ਨਜ਼ਰ ਆਇਆ ਧੁੰਦ 'ਚ। ਕੋਈ ਕਿਸੇ ਨਾਲ ਕੋਈ ਲਾਗ ਡਾਟ ਨਹੀਂ, ਕੋਈ ਕੁਛ ਨਹੀਂ ਹੈਗੀ, ਪਰ ਇਹਦੇ ਵਿੱਚ ਸ਼ਰਾਰਤਬਾਜ਼ੀ ਹੈ ਕਿਉਂਕਿ ਸਾਡੇ ਕੰਮ ਨੂੰ ਝੱਲਦੇ ਨਹੀਂ।
ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਔਰ ਫਾਇਰ ਬ੍ਰਿਗੇਡ ਨੂੰ ਵੀ ਕਾਲ ਕੀਤੀ, ਉਹ ਵੀ ਮੌਕੇ ਤੇ ਆ ਗਏ। ਇੱਥੇ ਹੋਰ ਲੋਕ ਆਉਂਦੇ ਜਾਂਦੇ, ਗੱਡੀਆਂ ਰੋਕੀਆਂ ਤੇ ਅਸੀਂ ਅੱਗ ਬੁਝਾਉਣ ਦੀ ਪੂਰੀ ਕੋਸ਼ਿਸ਼ ਕੀਤੀ ਆ। ਤੇ ਬਾਅਦ ਚ ਇਹਨਾਂ ਨੂੰ ਪਤਾ ਕੀਤਾ ਸੁਖਦੇਵ ਸਿੰਘ ਦੇ ਕੋਲੋਂ, ਦੱਸਿਆ ਵੀ ਬੈਟਰੀ ਇੱਕ ਗੱਡੀ ਵਿੱਚ ਮਰੂਤੀ 'ਚ ਹੈ ਨਹੀਂ ਸੀ, ਉਹ ਸੈਂਟਰੋ ਦੇ ਵਿੱਚ ਬੈਟਰੀ ਸੀਗੀ। ਹੋ ਸਕਦਾ ਇਹ ਸ਼ਾਰਟ ਸਰਕਟ ਦੇ ਨਾਲ ਵੀ ਇਹ ਹਾਦਸਾ ਵਾਪਰਿਆ।
ਗੱਲ ਕਸਬਾ ਔੜ ਦੀ ਹੈ, ਜਿੱਥੇ ਬੀਤੀ ਦੇਰ ਰਾਤ ਦੋ ਕਾਰਾਂ ਨੂੰ ਭਿਆਨਕ ਅੱਗ ਲੱਗ ਗਈ, ਜਦਕਿ ਕਾਰਾਂ ਦਾ ਮਾਲਕ ਦੁਕਾਨ ਦੇ ਅੰਦਰ ਸੁੱਤਾ ਪਿਆ ਸੀ। ਜਦੋਂ ਉਸ ਨੂੰ ਪਤਾ ਲੱਗਿਆ ਕਿ ਬਾਹਰੋਂ ਕੁਝ ਲਾਈਟਾਂ ਨਜ਼ਰ ਆ ਰਹੀਆਂ ਨੇ, ਤਾਂ ਉਸਨੇ ਬਾਹਰ ਆ ਕੇ ਦੇਖਿਆ ਤਾਂ ਅੱਗ ਦੀਆਂ ਲਪਟਾਂ ਦੁਕਾਨਾਂ ਤੋਂ ਉੱਪਰ ਜਾ ਰਹੀਆਂ ਸਨ। ਮੌਕੇ ਤੇ ਪੁਲਿਸ ਪ੍ਰਸ਼ਾਸਨ ਨੇ ਆ ਕੇ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ। ਸਥਾਨਕ ਲੋਕਾਂ ਦੀ ਮਦਦ ਦੇ ਨਾਲ ਅੱਗ ਤੇ ਕਾਬੂ ਤਾਂ ਪਾ ਲਿਆ ਗਿਆ, ਪਰ ਕਾਰਾਂ ਦੋਨੋਂ ਸੜ ਕੇ ਸੁਆਹ ਹੋ ਗਈਆਂ। ਪੁਲਿਸ ਇਸ ਮਾਮਲੇ ਨੂੰ ਸ਼ਾਰਟ ਸਰਕਟ ਦਾ ਨਾਮ ਦੇ ਰਹੀ ਹੈ, ਜਦਕਿ ਦੁਕਾਨ ਦਾ ਮਾਲਕ ਦੱਸ ਰਿਹਾ ਕਿ ਇਹ ਕਿਸੇ ਸ਼ਰਾਰਤੀ ਅਨਸਰਾਂ ਵੱਲੋਂ ਅੱਗ ਲਗਾਈ ਗਈ ਹੈ।
ਹਾਂਜੀ, ਆਪਣਾ ਨਾਮ ਕੀ ਹੈ ਜੀ?
ਮੈਂ ਸੁਖਦੇਵ ਸਿੰਘ, ਵਿਸ਼ਵਕਰਮਾ ਟੈਂਟਿੰਗ ਵਾਲੇ।
ਹੂੰ।
ਔਰ ਸਾਡੇ
ਇਹ ਕੀ ਗੱਲ ਹੋ ਗਈ ਹੁਣ ਜਿਹੜੀ ਹਾਦਸਾ ਹੋ ਗਿਆ?
ਇਹ ਕੁਛ ਦੇਰ ਪਹਿਲੋਂ ਮਤਲਬ ਮੈਂ ਉੱਠ ਕੇ ਦੇਖਿਆ ਤੇ ਬਾਹਰ ਕੁਛ ਵੀ ਹੈ ਨਾ ਸੀਗਾ। ਮੈਂ ਉੱਠ ਕੇ ਆਪਣੇ ਅ, ਮੰਜੇ ਤੇ ਪੈ ਗਿਆ ਤੇ ਬਾਹਰ ਮੈਨੂੰ ਅ, ਕੁਛ ਸਮੇਂ ਬਾਅਦ ਲਾਈਟ ਜਿਹੀ ਨਜ਼ਰ ਆਈ, ਜਿੱਦਾਂ ਕੋਈ ਮਤਲਬ ਰੁਕਿਆ ਹੁੰਦਾ।
ਹੂੰ ਹੂੰ।
ਜਦ ਮੈਂ ਸ਼ਟਰ ਚੁੱਕਿਆ ਤਾਂ ਗੱਡੀ ਸੈਂਟਰੋ ਦੇ ਡੈਸ਼ਬੋਰਡ ਦੇ ਉੱਪਰ ਅ, ਅੱਗ ਦੀਆਂ ਲਾਈਟਾਂ ਨਿਕਲ ਲਾਈਟਾਂ ਨਿਕਲ ਜਦ ਮੈਂ ਬਾਹਰ ਨਿਕਲ ਕੇ ਰੌਲਾ ਪਾਇਆ, ਮੈਨੂੰ ਕੁਛ ਨਹੀਂ ਨਜ਼ਰ ਆਇਆ ਧੁੰਦ 'ਚ। ਕੋਈ ਗੱਡੀ ਵਾਲਾ ਰੁਕਿਆ ਨਹੀਂ। ਫਿਰ ਕੋਈ ਮੁੰਡੇ ਰੁਕੇ ਆ, ਫਿਰ ਉਹਨਾਂ ਨੇ ਨਾਲ ਹੋ ਕੇ ਕਾਰਵਾਈ ਕਰਵਾਈ, ਜਿਹਦੇ ਵਿੱਚ ਦੋ ਗੱਡੀਆਂ ਦਾ ਨੁਕਸਾਨ ਹੋ ਗਿਆ ਤੁਹਾਡਾ ਢਾਈ ਤਿੰਨ ਲੱਖ ਦਾ ਹੋ ਗਿਆ।
ਕੋਈ ਅੱਗ ਦਾ ਕਾਰਨ ਪਤਾ ਲੱਗਿਆ?
ਅੱਗ ਦਾ ਕਾਰਨ ਕਿਸੇ ਦੀ ਸ਼ਰਾਰਤਬਾਜ਼ੀ ਹੋ ਸਕਦੀ ਆ, ਕਿਉਂਕਿ ਇੰਨੇ ਸਾਲਾਂ ਮੈਂ ਪੈ ਅਠੱਤੀ ਸਾਲ ਤੋਂ ਇੱਥੇ ਔੜ ਦੇ ਵਿੱਚ ਕਰ ਰਿਹਾ ਦੁਕਾਨ ਦਾ ਕੰਮ। ਕੋਈ ਕਿਸੇ ਨਾਲ ਕੋਈ ਲਾਗ ਡਾਟ ਨਹੀਂ, ਕੋਈ ਕੁਛ ਨਹੀਂ ਹੈਗੀ, ਪਰ ਇਹਦੇ ਵਿੱਚ ਸ਼ਰਾਰਤਬਾਜ਼ੀ ਹੈ ਕਿਉਂਕਿ ਸਾਡੇ ਕੰਮ ਨੂੰ ਝੱਲਦੇ ਨਹੀਂ ਹਸਪਤਾਲ ਵੀ ਇਹਨਾਂ ਦੇ ਕੰਮ ਲਗਾਤਾਰ ਚੱਲਦਾ ਪਿਆ ਤੇ ਇਸ ਲਈ ਹੁਣ
ਕੋਈ ਕਿਸੇ ਦੇ ਸ਼ੱਕ ਕੋਈ?
ਹਾਂਜੀ, ਸ਼ੱਕ ਹੁਣ ਕਿਸੇ ਤੇ ਏਦਾਂ ਕਹਿ ਸਕਦੇ ਹੈ ਵੀ ਵੀ ਆਪਣੇ ਆਪ ਲੱਗ ਨਹੀਂ ਸਕਦੀ। ਹਾਂਜੀ।
ਸਰ, ਇਹ ਜਿਹੜਾ ਗੱਡੀ ਨੂੰ ਅੱਗ ਲੱਗੇ ਦਾ ਹਾਦਸਾ, ਇਹ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਜੀ?
ਅਸੀਂ ਇੱਥੇ ਬਾਈ ਪੁਆਇੰਟ ਔੜ ਮੌਜੂਦ ਸੀਗੇ, ਉੱਥੇ ਸਾਨੂੰ ਪਤਾ ਲੱਗਾ ਵੀ ਗੱਡੀ ਨੂੰ ਅੱਗ ਲੱਗੀ। ਜਦੋਂ ਅਸੀਂ ਮੌਕੇ 'ਤੇ ਆ ਕੇ ਦੇਖਿਆ ਤਾਂ ਸੈਂਟਰੋ ਗੱਡੀ ਨੂੰ ਅੱਗ ਲੱਗੀ ਹੋਈ ਸੀ, ਨਾਲ ਉਹਦੇ ਇੱਕ ਮਰੂਤੀ ਖੜ੍ਹੀ ਸੀ।
ਅੱਛਾ ਜੀ।
ਜਦੋਂ ਅਸੀਂ ਦੇਖਿਆ ਕਿ ਇੱਥੇ ਅਮ, ਅੱਗ ਕਾਫੀ ਸੈਂਟਰੋ ਨੂੰ ਫੈਲੀ ਹੋਈ ਸੀਗੀ, ਅਸੀਂ ਨਾਲ ਇਹਨਾਂ ਦੇ ਹੈਲਪ ਕਰਕੇ ਇਹਨੂੰ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਔਰ ਫਾਇਰ ਬ੍ਰਿਗੇਡ ਨੂੰ ਵੀ ਕਾਲ ਕੀਤੀ, ਉਹ ਵੀ ਮੌਕੇ 'ਤੇ ਆ ਗਏ। ਇੱਥੇ ਹੋਰ ਲੋਕ ਆਉਂਦੇ ਜਾਂਦੇ, ਗੱਡੀਆਂ ਰੋਕੀਆਂ ਅਤੇ ਅਸੀਂ ਅੱਗ ਬੁਝਾਉਣ ਦੀ ਪੂਰੀ ਕੋਸ਼ਿਸ਼ ਕੀਤੀ ਆ। ਅਤੇ ਬਾਅਦ 'ਚ ਇਹਨਾਂ ਨੂੰ ਪਤਾ ਕੀਤਾ ਸੁਖਦੇਵ ਸਿੰਘ ਦੇ ਕੋਲੋਂ, ਦੱਸਿਆ ਵੀ ਦੂ- ਬੈਟਰੀ ਇੱਕ ਗੱਡੀ ਵਿੱਚ ਮਰੂਤੀ 'ਚ ਹੈ ਨਹੀਂ ਸੀ, ਉਹ ਸੈਂਟਰੋ ਦੇ ਵਿੱਚ ਬੈਟਰੀ ਸੀਗੀ। ਹੋ ਸਕਦਾ ਇਹ ਸ਼ਾਰਟ ਸਰਕਟ ਦੇ ਨਾਲ ਵੀ ਇਹ ਹਾਦਸਾ ਵਾਪਰਿਆ।
ਸਰ, ਦੁਕਾਨਦਾਰ ਵੱਲੋਂ ਕਹਿ ਰਿਹਾ, ਉਹ ਸ਼ੱਕ ਜਤਾ ਰਿਹਾ ਸ਼ਾਇਦ ਕਿਸੇ ਨੇ ਸ਼ਰਾਰਤ ਕੀਤੀ ਹੋਵੇ, ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਜੀ?
ਉਹ ਸਵੇਰੇ ਅਸੀਂ ਦੇਖ ਲੈਂਦੇ ਹਾਂ, ਉਹਨੂੰ ਵੈਰੀਫਾਈ ਕਰ ਲੈਂਦੇ ਹਾਂ। ਕੋਈ ਸ਼ੱਕ ਹੋਇਆ ਤਾਂ ਜੋ ਜਿਹਨੂੰ ਜਿਹਤੇ ਵੀ ਸ਼ੱਕ ਕਰਨਗੇ, ਉਹਨੂੰ ਅਸੀਂ ਵੈਰੀਫਾਈ ਕਰਾਂਗੇ।
ਠੀਕ
ਬੇਸਿਕਲੀ ਬੇਸਿਕਲੀ ਜਿਹੜੀ ਬੈਟਰੀ ਵਿੱਚ ਸੀ, ਹੋ ਸਕਦਾ ਇਹ ਵੀ ਪੋਸੀਬਲ ਹੈ ਕਿ ਹੋ ਸਕਦਾ ਹੈ। ਜੇ ਕੋਈ ਸ਼ੱਕ ਵੀ ਕਹਿੰਦੇ ਆ ਤਾਂ ਉਸ ਚੀਜ਼ ਨੂੰ ਵੀ ਅਸੀਂ ਵੈਰੀਫਾਈ ਕਰਾਂਗੇ।
ਠੀਕ ਹੈ ਸਰ, thank you.